ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur ਸੱਤ ਸੌ ਛਿਆਸੀ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਬਣਾਵਾਂਗੇ ਪਾਲਕ ਦੀ ਸਬਜ਼ੀ। ਪਾਲਕ ਦੀ ਸਬਜ਼ੀ ਆਪਾਂ ਬਹੁਤ ਹੀ ਤਰੀਕਿਆਂ ਨਾਲ ਬਣਾ ਕੇ ਵੇਖੀ ਆ, ਪਰ ਅੱਜ ਆਪਾਂ ਇੱਕ ਨਵੇਂ ਜਿਹੇ ਤਰੀਕੇ ਨਾਲ ਪਾਲਕ ਦੀ ਸਬਜ਼ੀ ਬਣਾ ਕੇ ਤੁਹਾਨੂੰ ਦਿਖਾਵਾਂਗੇ। ਵੀਡੀਓ ਨੂੰ ਤੁਸੀਂ ਪੂਰਾ ਦੇਖੋ ਵੀ ਆਪਾਂ ਨਵੇਂ ਤਰੀਕੇ ਨਾਲ ਪਾਲਕ ਦੀ ਸਬਜ਼ੀ ਕਿਸ ਤਰ੍ਹਾਂ ਬਣਾਵਾਂਗੇ। ਹਾਂਜੀ, ਫਿਰ ਬਣਾਉਣਾ ਆਪਾਂ ਸ਼ੁਰੂ ਕਰਦੇ ਹਾਂ। ਹਾਂਜੀ, ਸਬਜ਼ੀ ਬਣਾਉਣ ਵਾਸਤੇ ਤੇ ਆਪਾਂ ਇੱਕ ਗੁੱਟੀ ਪਾਲਕ ਦੀ ਲਈ ਸੀਗੀ। ਪਾਲਕ ਦੀ ਗੁੱਟੀ ਨੂੰ ਆਪਾਂ ਦੋ ਤਿੰਨ ਵਾਰੀ ਪਾਣੀ ਦੇ ਨਾਲ ਧੋ ਲਿਆ। ਧੋ ਕੇ ਉਸ ਤੋਂ ਬਾਅਦ ਆਪਾਂ ਇਹਦੇ ਡੰਡਲ ਹਟਾ ਤੇ ਤੇ ਪੱਤੇ ਪੱਤੇ ਆਪਾਂ ਲੈ ਲਿਆ ਸਬਜ਼ੀ ਬਣਾਉਣ ਵਾਸਤੇ। ਇੱਕ ਗੁੱਟੀ ਕਾਫੀ ਇਹ ਸਬਜ਼ੀ ਬਣਾਉਣ ਵਾਸਤੇ। ਪਾਲਕ ਨੂੰ ਸੌਫਟ ਕਰਨ ਵਾਸਤੇ ਪਾਣੀ ਆਪਾਂ ਪਹਿਲਾਂ ਹੀ ਗਰਮ ਕਰਕੇ ਰੱਖ ਲਿਆ ਹੈਗਾ ਤੇ ਹੁਣ ਆਪਾਂ ਪਾਲਕ ਨੂੰ ਪਾਣੀ ਦੇ ਵਿੱਚ ਪਾ ਦਾਂਗੇ। ਬਸ ਇੱਕ ਦੋ ਮਿੰਟ ਵਾਸਤੇ ਆਪਾਂ ਸੇਕ ਲਵਾਵਾਂਗੇ ਪਾਲਕ ਨੂੰ, ਜ਼ਿਆਦਾ ਟਾਈਮ ਨਹੀਂ ਆਪਾਂ ਸੇਕ ਲਵਾਉਂਦੇ। ਬਸ ਥੋੜਾ ਜਦੋਂ ਇਹ ਸੌਫਟ ਹੋ ਗਈ ਨਾ ਪਾਲਕ, ਉਦੋਂ ਤੱਕ ਹੀ ਆਪਾਂ ਇਹ ਸੇਕ ਲਵਾਉਣਾ। ਬਹੁਤ ਵਧੀਆ ਤਰੀਕੇ ਨਾਲ ਆਪਾਂ ਇਹ ਸਬਜ਼ੀ ਬਣਾਉਣਾ ਦੱਸਾਂਗੇ। ਸਾਰੀ ਪਾਲਕ ਆਪਾਂ ਕੜਾਹੀ ਦੇ ਵਿੱਚ ਪਾ ਲਈਏ, ਬਸ ਹਲਕਾ ਜਿਹਾ ਇਹਨੂੰ ਸੇਕ ਲੱਗ ਗਿਆ, ਸੌਫਟ ਹੋ ਜੂਗੀ। ਪਾਲਕ ਨੂੰ ਦੋ ਤਿੰਨ ਮਿੰਟ ਵਾਸਤੇ ਆਪਾਂ ਸੇਕ ਲਵਾ ਲਿਆ। ਪਾਲਕ ਦੇਖੋ ਸੌਫਟ ਹੋ ਗਈ ਆ। ਹੁਣ ਆਪਾਂ ਪਾਲਕ ਨੂੰ ਕੱਢ ਲੈਂਦੇ ਹਾਂ ਪਾਣੀ ਦੇ ਵਿੱਚੋਂ, ਇੱਧਰ ਵੱਡੇ ਬਰਤਨ 'ਚ ਰੱਖ ਲੈਂਦੇ ਹਾਂ। ਇਹਨੂੰ ਹਲਕਾ ਜਿਹਾ ਠੰਡਾ ਕਰ ਲਾਂਗੇ। ਪਾਲਕ ਠੰਡੀ ਹੋ ਗਈ, ਮਿਕਸੀ ਵਾਲੇ ਜੱਗ ਦੇ ਵਿੱਚ ਪਾ ਦਾਂਗੇ ਹੁਣ ਆਪਾਂ। ਬਸ ਹਲਕਾ ਹੀ ਠੰਡਾ ਕਰਨਾ ਹੁੰਦਾ, ਕੋਈ ਜ਼ਿਆਦਾ ਨਹੀਂ ਠੰਡਾ ਕਰਨਾ ਹੁੰਦਾ ਹੈਗਾ। ਸਾਰੀ ਪਾਲਕ ਆਪਾਂ ਜੱਗ ਦੇ ਵਿੱਚ ਪਾ ਦਾਂਗੇ। ਦੋ ਪਾ ਦਾਂਗੇ ਹਰੀਆਂ ਮਿਰਚਾਂ ਕੱਟੀਆਂ ਹੋਈਆਂ ਤੇ ਥੋੜਾ ਜਿਹਾ ਪਾ ਦਾਂਗੇ ਆਪਾਂ ਲਸਣ ਤੇ ਥੋੜਾ ਜਿਹਾ ਨਮਕ ਪਾਵਾਂਗੇ। ਹੁਣ ਆਪਾਂ ਇਹਨੂੰ ਪੀਸ ਲਾਂਗੇ ਵਧੀਆ ਜਿਹਾ। ਪਾਲਕ ਦਾ ਪੇਸਟ ਬਣਾ ਕੇ ਤਿਆਰ ਕਰ ਲਿਆ, ਇੱਕ ਭਾਂਡੇ ਦੇ ਵਿੱਚ ਕੱਢ ਲਾਂਗੇ। ਪੌਣੀ ਕੌਲੀ ਪਾ ਦਾਂਗੇ ਵੇਸਣ। ਵੇਸਣ ਨੂੰ ਚੰਗੀ ਤਰ੍ਹਾਂ ਆਪਾਂ ਹੁਣ ਪਾਲਕ ਦੇ ਪੇਸਟ ਵਿੱਚ ਮਿਕਸ ਕਰ ਦਾਂਗੇ। ਬੈਟਰ ਨਾ ਤਾਂ ਜ਼ਿਆਦਾ ਪਤਲਾ ਰੱਖਣਾ ਤੇ ਨਾ ਹੀ ਜ਼ਿਆਦਾ ਸਖਤ ਰੱਖਣਾ ਗਾ। ਅਸੀਂ ਦੇਖੀ ਜਾ ਵੀ ਆਪਾਂ ਕਿਸ ਤਰ੍ਹਾਂ ਦਾ ਬੈਟਰ ਰੱਖਦੇ ਹਾਂ। ਵੇਸਣ ਨੂੰ ਪਾਲਕ ਦੇ ਵਿੱਚ ਚੰਗੀ ਤਰ੍ਹਾਂ ਆਪਾਂ ਮਿਲਾਤਾ ਹੈਗਾ ਤੇ ਦੋ ਤਿੰਨ ਮਿੰਟ ਵਾਸਤੇ ਇਸ ਤਰ੍ਹਾਂ ਆਪਾਂ ਮਿਕਸ ਕਰ ਲੈਂਦੇ ਆ। ਜਿਹੜਾ ਵੇਸਣ ਤੇ ਪਾਲਕ ਨਾ ਵਧੀਆ ਫਲਫੀ ਜਿਹਾ ਬਣ ਜੂਗਾ। ਦੋ ਕੁ ਮਿੰਟ ਵਾਸਤੇ ਵੇਸਣ ਤੇ ਪਾਲਕ ਨੂੰ ਆਪਾਂ ਚੰਗੀ ਤਰ੍ਹਾਂ ਫੈਂਟ ਲਿਆ, ਦੇਖੋ ਤੇ ਫਲਫੀ ਫਲਫੀ ਬੈਟਰ ਬਣ ਗਿਆ। ਹੁਣ ਆਪਾਂ ਇੱਕ ਪਲੇਟ ਦੇ ਵਿੱਚ ਬੈਟਰ ਨੂੰ ਕੱਢ ਲਾਂਗੇ। ਬੈਟਰ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਪਲੇਟ ਦੇ ਵਿੱਚ ਸੈੱਟ ਕਰਤਾ। ਬਸ ਇੰਨਾ ਹੀ ਬੈਟਰ ਪਤਲਾ ਹੋਣਾ ਚਾਹੀਦਾ, ਜ਼ਿਆਦਾ ਬੈਟਰ ਪਤਲਾ ਨਹੀਂ ਹੋਣਾ ਚਾਹੀਦਾ ਤੇ ਨਾ ਹੀ ਜ਼ਿਆਦਾ ਸਖਤ ਹੋਣਾ ਚਾਹੀਦਾ। ਜਿਹੜੀ ਕੜਾਹੀ ਦੇ ਵਿੱਚ ਆਪਾਂ ਪਾਲਕ ਨੂੰ ਉਬਾਲਿਆ ਸੀ, ਉਸੇ ਕੜਾਹੀ ਦੇ ਵਿੱਚ, ਉਸੇ ਪਾਣੀ ਦੇ ਵਿੱਚ ਹੁਣ ਆਪਾਂ ਇਸ ਤਰ੍ਹਾਂ ਦਾ ਸਟੈਂਡ ਰੱਖ ਦਿੰਨੇ ਆ। ਸਟੈਂਡ ਦੇ ਉੱਪਰ ਆਪਾਂ ਰੱਖ ਦਾਂਗੇ ਹੁਣ ਪਲੇਟ ਤੇ ਲੋ ਮੀਡੀਅਮ ਤੇ ਆਪਾਂ ਗੈਸ ਨੂੰ ਰੱਖਾਂਗੇ। ਇਹਨੂੰ ਆਪਾਂ ਢੱਕ ਦਿੰਨੇ ਆ, ਪੰਜ ਤੋਂ ਛੇ ਮਿੰਟ ਤੱਕ ਆਪਾਂ ਇਹਨੂੰ ਸੇਕ ਲਵਾਵਾਂਗੇ। ਹਾਂਜੀ, ਪਾਲਕ ਵਾਲੇ ਜੱਗ ਦੇ ਵਿੱਚ ਹੀ ਹੁਣ ਆਪਾਂ ਦੋ ਕੱਟੇ ਹੋਏ ਪਿਆਜ਼ ਪਾ ਦਾਂਗੇ।
ਦੋ ਪਿਆਜ਼ ਲੈਣੇ ਆਪਾਂ, ਤਿੰਨ ਪਿਆਜ਼ ਵੀ ਲੈ ਸਕਦੇ ਹੋ, ਦੋ ਪਿਆਜ਼ ਵੀ ਲੈ ਸਕਦੇ ਹੋ। ਹੁਣ ਪਾ ਦਾਂਗੇ ਆਪਾਂ ਟਮਾਟਰ, ਇਹਨਾਂ ਦਾ ਪੇਸਟ ਬਣਾ ਕੇ ਤਿਆਰ ਕਰ ਲਾਂਗੇ। ਪਿਆਜ਼ ਟਮਾਟਰ ਦਾ ਪੇਸਟ ਬਣਾ ਕੇ ਤਿਆਰ ਕਰ ਲਏ, ਇੱਕ ਬਾਟੀ ਦੇ ਵਿੱਚ ਕੱਢ ਲਾਂਗੇ। ਹਾਂਜੀ, ਛੇ ਕੁ ਮਿੰਟ ਵਾਸਤੇ ਆਪਾਂ ਬੈਟਰ ਨੂੰ ਸੇਕ ਲਵਾ ਲਿਆ। ਦੇਖੋ ਦੇਖੋ ਬੈਟਰ ਹਲਕਾ ਜਿਹਾ ਸੈੱਟ ਹੋ ਗਿਆ। ਹੁਣ ਗੈਸ ਕਰ ਦਿੰਦੇ ਆਪਾਂ ਬੰਦ ਤੇ ਪਲੇਟ ਨੂੰ ਆਪਾਂ ਕੱਢ ਕੇ ਤੇ ਥੋੜ੍ਹਾ ਜਿਹਾ ਪੱਖੇ ਥੱਲੇ ਰੱਖ ਦਿੰਦੇ ਹਾਂ, ਬੈਟਰ ਠੰਡਾ ਹੋ ਜਾਊਗਾ। ਹਾਂਜੀ, ਪੇਸਟ ਆਪਣਾ ਠੰਡਾ ਹੋ ਗਿਆ ਦੇਖੋ। ਤੇ ਹੁਣ ਆਪਾਂ ਕਰਦੇ ਦੇ ਨਾਲ ਆਪਾਂ ਪੀਸ ਕੱਟ ਲੈਨੇ ਆ। ਜਿੱਡੇ ਕੁ ਪੀਸ ਰੱਖਣੇ ਉਸੇ ਹਿਸਾਬ ਨਾਲ ਤੁਸੀਂ ਕੱਟ ਲਗਾ ਲੈਣੇ ਆ। ਨਾ ਮੈਂ ਪੀਸ ਜ਼ਿਆਦਾ ਵੱਡੇ ਰੱਖੂੰਗੀ, ਨਾ ਜ਼ਿਆਦਾ ਛੋਟੇ ਰੱਖੂੰਗੀ। ਹਾਂਜੀ, ਸਾਰੇ ਪੀਸ ਆਪਾਂ ਕੱਟ ਕੇ ਤੇ ਇੱਕ ਪਲੇਟ ਦੇ ਵਿੱਚ ਰੱਖ ਲਏ। ਦੇਖੋ ਕਿੰਨੇ ਵਧੀਆ ਪੀਸ ਬਣੇ ਹੈਗੇ ਆ, ਜਿਵੇਂ ਬਰਫੀ ਦੇ ਪੀਸ ਹੁੰਦੇ ਆ ਐਦਾਂ ਹੀ ਬਣ ਗਏ ਹੈਗੇ। ਹੁਣ ਆਪਾਂ ਇੱਧਰ ਕੜਾਹੀ ਰੱਖ ਲਈ ਆ ਗੈਸ ਦੇ ਉੱਪਰ ਤੇ ਕੜਾਹੀ ਦੇ ਵਿੱਚ ਪਾ ਦਾਂਗੇ ਸਰੋਂ ਦਾ ਤੇਲ ਅੱਧੀ ਕੜਛੀ। ਤੇਲ ਗਰਮ ਹੋ ਗਿਆ, ਚੁਟਕੀ ਭਰ ਪਾ ਦਾਂਗੇ ਹਿੰਗ, ਇੱਕ ਪਾ ਦਾਂਗੇ ਛੋਟਾ ਜਿਹਾ ਤੇਜ ਪੱਤਾ, ਇੱਕ ਪਾ ਦਾਂਗੇ ਵੱਡੀ ਇਲਾਇਚੀ, ਸਾਬਤ ਜੀਰਾ ਪਾ ਦਾਂਗੇ ਇੱਕ ਚਮਚ। ਇਹਨੂੰ ਚੰਗੀ ਤਰ੍ਹਾਂ ਆਪਾਂ ਹਲਕਾ ਜਿਹਾ ਭੁੰਨ ਲਾਂਗੇ। ਹਾਂਜੀ, ਹੁਣ ਪਾ ਦਾਂਗੇ ਪੇਸਟ ਟਮਾਟਰ ਪਿਆਜ਼ ਦਾ। ਦੋ ਮਿੰਟ ਵਾਸਤੇ ਸੇਕ ਲਵਾ ਲਾਂਗੇ। ਹਾਂਜੀ, ਦੋ ਕੁ ਮਿੰਟ ਵਾਸਤੇ ਆਪਾਂ ਸੇਕ ਲਵਾ ਲਿਆ ਤੇ ਹੁਣ ਆਪਾਂ ਪਾਵਾਂਗੇ ਮਸਾਲੇ। ਮਿਰਚ ਪਾਵਾਂਗੇ ਸਵਾਦ ਅਨੁਸਾਰ, ਜਾਂ ਜਿੰਨਾ ਕੁ ਆਪਾਂ ਤਿੱਖਾ ਖਾਣਾ ਪਸੰਦ ਕਰਦੇ ਹਾਂ ਉਸ ਹਿਸਾਬ ਨਾਲ ਮਿਰਚ ਪਾ ਲੈਣੀ ਆ। ਅੱਧਾ ਚਮਚ ਪਾ ਦਾਂਗੇ ਹਲਦੀ ਦਾ, ਅੱਧਾ ਚਮਚ ਪਾ ਦਾਂਗੇ ਧਨੀਆ ਪਾਊਡਰ ਦਾ, ਨਮਕ ਪਾਵਾਂਗੇ ਸਵਾਦ ਅਨੁਸਾਰ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਆ। ਹਾਂਜੀ, ਮਸਾਲਿਆਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਦੋ ਤਿੰਨ ਮਿੰਟ ਵਾਸਤੇ ਭੁੰਨ ਲਿਆ। ਹੁਣ ਆਪਾਂ ਪਾਣੀ ਪਾ ਦਾਂਗੇ। ਜਿੰਨੀ ਕੁ ਗ੍ਰੇਵੀ ਰੱਖਣੀ ਆ ਉਸੇ ਹਿਸਾਬ ਨਾਲ ਪਾਣੀ ਪਾਉਣਾ ਹੈਗਾ। ਮੈਂ ਇੱਕ ਗਵੜੀ ਜਿਹੜੀ ਆ ਛੋਟੀ ਆ ਨਾ, ਇਹ ਪਾਣੀ ਦੀ ਪਾਈ ਆ। ਇਹਨੂੰ ਚੰਗੀ ਤਰ੍ਹਾਂ ਹੁਣ ਆਪਾਂ ਮਿਕਸ ਕਰ ਦਿੰਦੇ ਆ ਤੇ ਇੱਕ ਉਬਾਲ ਤੇ ਇੱਕ ਵੇਟ ਕਰਾਂਗੇ। ਹਾਂਜੀ, ਗ੍ਰੇਵੀ ਨੂੰ ਹਲਕਾ ਜਿਹਾ ਉਬਾਲ ਆ ਗਿਆ। ਹੁਣ ਆਪਾਂ ਵੇਸਣ ਤੇ ਪਾਲਕ ਦੇ ਕੱਟੇ ਹੋਏ ਪੀਸ ਪਾ ਦਾਂਗੇ। ਦੇਖੋ ਐ ਬਣੇ ਹੈਗੇ ਜਿਵੇਂ ਪਨੀਰ ਦੇ ਪੀਸ ਹੁੰਦੇ ਹੈਗੇ। ਬਹੁਤ ਵਧੀਆ ਸਬਜ਼ੀ ਬਣਦੀ ਹੈਗੀ। ਹੁਣ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਹੁਣ ਆਪਾਂ ਥੋੜ੍ਹੀ ਪਾ ਦਿੰਦੇ ਹਾਂ ਕਸੂਰੀ ਮੇਥੀ। ਹਰਾ ਧਨੀਆ ਹੋਵੇ ਤਾਂ ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਅੱਧਾ ਕੁ ਚਮਚ ਪਾ ਦਿੰਦੇ ਆ ਗਰਮ ਮਸਾਲੇ ਦਾ। ਇਹਨੂੰ ਆਪਾਂ ਮਿਕਸ ਕਰ ਦਿੰਦੇ ਹਾਂ। ਹੁਣ ਪੰਜ ਤੋਂ ਛੇ ਮਿੰਟ ਤੱਕ ਆਪਾਂ ਸੇਕ ਲਵਾਵਾਂਗੇ ਲੋ ਮੀਡੀਅਮ ਗੈਸ ਤੇ। ਹਾਂਜੀ, ਸਬਜ਼ੀ ਨੂੰ ਆਪਾਂ ਪੰਜ ਤੋਂ ਛੇ ਮਿੰਟ ਤੱਕ ਸੇਕ ਲਵਾ ਲਿਆ।
ਸਬਜ਼ੀ ਆਪਣੀ ਬਣ ਕੇ ਰੈਡੀ ਹੈ। ਕਿੰਨੀ ਵਧੀਆ ਸਬਜ਼ੀ ਬਣੀ ਹੈਗੀ ਹੈ। ਜਦੋਂ ਇਹ ਠੰਡੀ ਹੋ ਗਈ ਨਾ ਤੇ ਗ੍ਰੇਵੀ ਥੋੜੀ ਜਿਹੀ ਸਖਤ ਹੋ ਜੂਗੀ। ਹੁਣ ਆਪਾਂ ਗੈਸ ਨੂੰ ਔਨ ਹੀ ਰੱਖਾਂਗੇ। ਇਹਨੂੰ ਆਪਾਂ ਲਾਵਾਂਗੇ ਹੁਣ ਤੜਕਾ। ਹੁਣ ਥੋੜਾ ਜਿਹਾ ਤੇਲ ਪਾ ਲਾਂਗੇ ਫਰਾਈ ਪੈਨ ਦੇ ਵਿੱਚ, ਦੋ ਕੁ ਚਮਚ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਤੇਲ ਗਰਮ ਹੋ ਗਿਆ, ਹੁਣ ਪਾ ਦਾਂਗੇ ਥੋੜਾ ਜਿਹਾ ਲਸਣ, ਇਹਨੂੰ ਬਰੀਕ ਕੱਟ ਲਿਆ ਸੀਗਾ। ਅੱਧਾ ਚਮਚ ਪਾ ਦਾਂਗੇ ਕਲਰ ਵਾਸਤੇ ਲਾਲ ਮਿਰਚ ਪਾਊਡਰ। ਬਸ ਇੱਕ ਮਿੰਟ ਵਾਸਤੇ ਇਹਨੂੰ ਭੁੰਨ ਲਾਂਗੇ। ਇਸ ਤਰ੍ਹਾਂ ਨਾ ਕਰੰਚ ਜਿਹਾ ਬਣਿਆ ਰਹਿੰਦਾ, ਤੜਕਾ ਬਹੁਤ ਵਧੀਆ ਲਾ ਕੇ ਜਦੋਂ ਆਪਾਂ ਇਹ ਸਬਜ਼ੀ ਬਣਾਉਣੇ ਨਾ ਤੇ ਬਹੁਤ ਜ਼ਿਆਦਾ ਟੇਸਟੀ ਬਣਦੀ। ਹੁਣ ਗੈਸ ਕਰ ਦਾਂਗੇ ਬੰਦ, ਇੱਧਰਲਾ ਵੀ ਗੈਸ ਬੰਦ ਕਰ ਦਾਂਗੇ। ਹੁਣ ਆਪਾਂ ਇਸ ਤਰ੍ਹਾਂ ਤੜਕਾ ਲਾ ਦਾਂਗੇ। ਹੁਣ ਇਹਨੂੰ ਮਿਕਸ ਕਰ ਦਿੰਦੇ ਹਾਂ। ਦੇਖੋ ਤੜਕੇ ਵਾਲੀ ਸਬਜ਼ੀ ਕਿੰਨੀ ਵਧੀਆ ਲੱਗਦੀ ਹੈ, ਦੇਖਣ 'ਚ ਕਿੰਨੀ ਵਧੀਆ ਲੱਗਦੀ ਹੈ, ਤੁਸੀਂ ਸੋਚ ਕੇ ਦੇਖੋ ਵੀ ਖਾਣ 'ਚ ਕਿੰਨੀ ਟੇਸਟੀ ਬਣੀ ਹੋਣੀ ਹੈਗੀ ਹੈ। ਇਹ ਇੱਕ ਨਵੇਂ ਜਿਹੇ ਤਰੀਕੇ ਨਾਲ ਆਪਾਂ ਸਬਜ਼ੀ ਬਣਾ ਕੇ ਤਿਆਰ ਕੀਤੀ ਹੈਗੀ ਹੈ। ਹਾਂਜੀ, ਤੁਸੀਂ ਵੀ ਘਰ ਵਿੱਚ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ, ਇਹ ਸਬਜ਼ੀ ਬਹੁਤ ਵਧੀਆ ਬਣਦੀ ਹੈਗੀ। ਜੇਕਰ ਤੁਹਾਨੂੰ ਸਬਜ਼ੀ ਬਣਾਉਣ ਦਾ ਤਰੀਕਾ ਵਧੀਆ ਲੱਗਿਆ ਹੋਵੇ, ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ। ਇੱਕ ਸੋਹਣਾ ਜਿਹਾ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਅੱਜ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਲੱਗੀ ਹੈ। ਇਸ ਸਬਜ਼ੀ ਨੂੰ ਤੁਸੀਂ ਰੋਟੀ ਦੇ ਨਾਲ ਖਾਇਓ, ਚਾਹੇ ਤੁਸੀਂ ਤੰਦੂਰੀ ਰੋਟੀ ਦੇ ਨਾਲ ਖਾਇਓ, ਸਬਜ਼ੀ ਬਹੁਤ ਜ਼ਿਆਦਾ ਇਹ ਟੇਸਟੀ ਲੱਗਦੀ ਹੈ। ਹਾਂਜੀ, ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤੇ ਮੇਰੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੋਈ ਆਪਾਂ ਨਿਊ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।